ਇਸ ਕਰਕੇ ਇਹ ਜਿਹੜਾ ਖੇਲ ਹੈ ਸਾਰਾ, ਇਹ ਆਤਮਾ ਦਾ ਰੋਲ ਦੱਸਿਆ ਕਿ ਆਤਮਾ ਮੁਖੀ ਹੈ, ਮਨ ਨੂੰ ਕੰਟਰੋਲ ਕਰੇਗੀ, ਦੱਸੇਗੀ ਜੇ ਨਹੀਂ ਆਖੇ ਲੱਗਦਾ ਤਾਂ ਪਰਮਾਤਮਾ ਰਿਪੋਰਟ ਦੇਗੀ। ਹੁਣ ਜਦ ਮਨ ਪਾਸੇ ਜਾਂਦਾ ਹੈ, ਉਹ ਦੱਸਦੇ ਜਿਹੜਾ ਜੀਵ ਆਤਮਾ ਦੁਆਰਾ ਪਾਠ ਕਰਦਾ ਹੈ, ਮਨ ਉਹਦਾ ਪਾਸੇ ਚਲਾ ਜਾਏਗਾ। ਜੇ ਮਨ ਦੁਆਰਾ ਪਾਠ ਕਰੋਗੇ, ਮਨ ਪਾਸੇ ਨਹੀਂ ਜਾ ਸਕਦਾ। ਜੇ ਪਾਸੇ ਜਾਏਗਾ, ਪਾਠ ਰੁਕ ਜਾਏਗਾ। ਇਸੇ ਤਰ੍ਹਾਂ ਉਹ ਆਂਹਦੇ ਨੇ ਤੁਸੀਂ ਮਨ ਦੁਆਰਾ ਪਾਠ ਕਰੋ, ਚਿੱਤ ਲਾ ਕੇ ਪਾਠ ਕਰੋ, ਇੱਕ ਜੋਤ ਹੋ ਕੇ ਪਾਠ ਕਰੋ, ਤਾਂ ਕਿ ਤੁਹਾਡਾ ਪਾਸੇ ਨਾ ਮਨ ਚਲਾ ਜਾਏ। ਜਾਏਗਾ ਤੇ ਪਾਠ ਉੱਥੇ ਰੁਕ ਜਾਏਗਾ। ਜਿਵੇਂ ਇੱਕ ਬੰਦੇ ਨੂੰ ਆਪਾਂ ਕੰਮ ਤੇ ਲਾਇਆ ਤੇ ਜਦੋਂ ਕੰਮ ਛੱਡ ਕੇ ਜਾਏਗਾ, ਕੰਮ ਵਿੱਚ ਰਹਿ ਜਾਏਗਾ। ਇਸ।